ਕੰਡਨਾਂ ਦੇ ਕਿੰਨੇ ਬੱਤੀ ਆ ਰਹੇ ਆ ਰਹੇ ਨਾ ਜੀ ਜੀ ਸਰ ਨੇ ਇੱਕ ਮੀਟਿੰਗ ਕੀਤੀ ਜੀ ਪ੍ਰਾਈਵੇਟ ਸਕਾਇਲਸ ਗਾਇਸ ਸਕੂਲਾਂ ਨੇ ਪ੍ਰਿੰਸੀਪਲ ਆ ਦੇ ਨਾਲ 15 ਅਕਤੂਬਰ ਤੋਂ ਬਾਅਦ ਜਿਹੜਾ ਵੀ ਕੋਈ ਸਟੇਟਮੈਂਟ ਹੋਵੇ ਕੰਪਲੀਟ ਨਹੀਂ ਕਰੇਗਾ ਉਨਾਰੇ ਪ੍ਰਿੰਸੀਪਲਾਂ ਦੇ ਐਫਆਈਆਰ ਦੇ ਸੈਕਸ਼ਨ 222 ਦੇ ਅੰਦਰ ਨਹੀਂ ਸਰ ਆਪਾਂ ਬਣੀ ਤਾਂ ਹੈ ਸਾਡੇ ਆਟੋ ਵਾਲੇ ਇਹ ਰਾਈਡ ਕਰਦੇ ਆਪਾਂ ਮੇਰੇ ਕੋਲ ਬੱਚੇ ਆ ਰਹੇ ਮੈਨਾਂ ਦੇ ਤੁਸੀਂ ਨੰਬਰ ਚੈੱਕ ਕਰਦੇ ਵੇਖੋ ਆ ਬਾਹਰ ਖੜੇ ਹੋਇਆ ਚੜੇਲੀ ਜੱਟੰਨਾਂ ਨੂੰ ਵੀ ਦੇਖ ਰਿਹਾ ਕਿੰਨੀ ਦੇਰ ਤੇ ਖੜੇ ਹੈਗੇ ਪਰ ਉਹ ਬੱਚੇ ਦੋ ਉੱਤਰ ਰਹੇ ਆ ਹਾਰ ਇੱਕ ਕਰ ਇੱਕ ਨਾ ਰੁਕਦੇ ਵੇ ਲੋ ਬਹੁਤ ਸਾਰੇ ਉੱਤਰ ਰਹੇ ਆ ਲਗਾਤਾਰ ਉੱਤਰ ਰਹੇ ਛੋਲੇ ਬਟੂ ਉਹ ਪੀ ਆ ਰਹੀਦਾ ਚਲੋ ਮੈਂ ਬੈਠਾ ਹੋ ਕੇ ਨਹੀਂ ਡੈਗੀ ਜਿੰਨੇ ਅਲਾਊਸਮੈਂਟ ਕਰ ਜਿਹੜਾ ਰਿਸ਼ਟੇ ਤੇ ਆਇਆ ਉਹ ਦੇਖੋ ਜਿੰਨਾ ਜੋ ਵੀ ਤੇ ਕੋਲ ਪ੍ਰਿੰਸੀਪਲ ਦੇ ਨਹੀਂ ਸਰ ਬਿਲਕੁਲ ਆਪਾਂ ਡੈਲੀ ਰੱਖੋ ਜੋਤੀਸ ਬਾਹਰ ਲਾਈਦੀਆਂ ਵਾ ਕੋਈ ਮੈਡਮ ਲੈ ਲੈਣੇ ਤੇ ਬਾਹਰੋਂ ਆਪਾਂ ਡੈਲੀ ਇੱਥੇ ਕਰਦੇ ਹਾਂ ਸਿਉਟੀ ਗਾਰਡ ਸਰ ਖੜਦੇ ਆ ਡੈਲੀ ਲੋਡਿੰਗ ਗਾਰਡ ਲਈ ਹੁੰਦੇ ਆ ਆਡਾ ਕੋਈ ਰੈਡਲ ਨਹੀਂ ਆਪਾਂ ਨਾਲ ਕਾਤੇ ਚਾਹੇ ਤੁਹਾਡੇ ਕੋਲ ਹਰ ਵਾਰੀ ਕੰਪਲੀਟ ਹੁੰਦੀ ਹੈ ਤੇ ਕੋਈ ਕਾਰਵਾਈ ਨਹੀਂ ਕਰਦੀ ਬੱਚੇ ਨਹੀਂ ਸਰ ਹਮੇਸ਼ਾ ਕਰੀਓ ਆਸਾ ਉਦਾ ਦੇ ਜ਼ਿੰਮੇਵਾਰ ਹੋ ਕੇ ਨਹੀਂ ਸਰ ਕੋਈ ਇਦਾਂ ਨਹੀਂ ਇਦਾਂ ਤੇ ਬਹੁਤ ਪ੍ਰੋਬਲਮ ਆਉਂਦੀ ਆਦੀ ਹਮੇਸ਼ਾ ਡੇਲੀ ਇੰਸਟਰਕਸ਼ਨਸ ਲਈ ਦੀਆਂ ਫਿਰ ਸਟ੍ਰਿਕਟਲੀ ਦੇ ਦਿੰਨੇ ਸਰ ਬਸ ਮੈਡਮ ਦੋ ਤਿੰਨ ਕੰਪਲੇਂਟਾਂ ਅੱਗੇ ਵੀ ਆਈਆਂ ਤੁਹਾਡੇ ਕੋਲ ਕਾਰਵਾਈ ਨਹੀਂ ਹੋਈ ਨਹੀਂ ਸਰ ਕੋਈ ਕੰਪਲੇਂਟ ਨਹੀਂ ਸੌਣ ਇਹ ਹੋਏ ਤੇ ਜਰੂਰ ਆਪਾਂ ਸੁਣਦੇ ਕਿ ਕੀ ਗੱਲ ਨਹੀਂ ਤੇ ਬਾਕੀ ਇਹੋ ਜਿਹਾ ਤੁਹਾਨੂੰ ਦੋ ਜਿਹੜੀ ਬੱਚਿਆਂ ਕੋ ਤੁਸੀਂ ਮਜ਼ਦੂਰੀ ਕਰਾਉਂਦੇ ਨਹੀਂ ਸਰ ਕਈ ਵਾਰੀ ਆ ਦੇਖੋ ਰਿਕਾਰਡਿੰਗ ਅੱਜ ਵੀ ਹੈ ਸਰ ਸੌਰੀ ਹਾਂ ਕਿ ਕੋਈ ਪ੍ਰੋਬਲਮ ਨਹੀਂ ਬਾਕੀ ਇਸ ਸੀਟ ਤੇ ਕੋਲ ਪਾਸ ਕਰ ਰੱਖਾਂਗੇ ਆਟੋ ਵਾਈਲਨ ਦਾ ਐਪਲੀਕੇਸ਼ਨ ਆਪ ਪਰਸਨਲੀ ਆਟੋ ਵਾਲੇ ਦੀ ਮੈਡੀਕ ਲੈ ਕੇ ਕਹਿ ਦੇ ਨੇੜੇ ਬੱਚੇ ਲੈ ਕੇ ਅਚਾਨਕ ਚੈੱਕਿੰਗ ਕੀਤੀ ਕੀਆ ਕੀ ਕਰਨਾ ਕੀਤੇ ਕੋਲ ਆ ਮਾਨਯੋਗ ਡਿਪਟੀ ਕਮਿਸ਼ਨਰ શ્રી ਰਾਹੁਲ ਜੀ ਅਤੇ ਮਾਨਯੋਗ ਸ੍ਰੀ ਅਮਨਯੂ ਰਾਣਾ ਜੀ ਐਸਐਸਪੀ ਕਰਨਤਮ ਦੇ ਸਖਤ ਨਿਰਦੇਸ਼ਾਂ ਉੱਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਅਪਲਾਈ ਕੀਤੀ ਗਈ ਸੇਸ ਕੋਲਾਨ ਪੋਸਟਟੈਟ ਅਸੀਂ ਅੱਜ ਔੜੀ ਚੌਕ ਫੇਰਦਵਾਰ ਤੋਂ ਚੈੱਕ ਕੀਤਾ ਕਿ ਜਿੱਥੇ ਫੇਰ ਕਮੀਆਂ ਥੋੜੀ-ਥੋੜੀ ਪਾਈਆਂ ਗਈਆਂ ਇਆਂ ਜਿਨ੍ਹਾਂ ਨੂੰ ਅਸੀਂ ਅੱਜ ਚਲਾਨ ਕੀਤਾ ਤੇ ਕੁਝ ਇੰਪਾਉਂਡ ਕੀਤੀਆਂ ਗਈਆਂ ਉਸੇ ਲੜੀ ਦੇ ਅੰਦਰ ਏਸੀ ਰੋਡ ਦੇ ਉੱਤੇ ਇੱਕ ਮਾਤਾ ਗੰਗਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਜੋ ਕਿ ਗਵਰਨਮੈਂਟ ਸਰਕਾਰੀ ਸਕੂਲ ਹੈਗਾ ਅਸ ਤੋਂ ਪਹਿਲਾਂ ਜਿਹੜੇ ਸੀਗੇ ਜਾਂ ਕਿਸੇ ਵੀ ਹੋਰ ਜਗ੍ਹਾ ਹੈਗੇ ਸਰਕਾਰੀ ਸਕੂਲਾਂ ਦੇ ਉੱਤੇ ਕੋਈ ਲਗਾਮ ਨਹੀਂ ਕਸੀ ਜਾਂਦੀ ਜਿਸ ਕਰਕੇ ਖਾਮੀਆਂ ਜਾਇਬ ਪੈਂਦਾ ਕਿਉਂਕਿ ਸਰਕਾਰੀ ਸਕੂਲਾਂ ਨੂੰ ਕੋਈ ਬੱਡੇ ਨਹੀਂ ਹੁੰਦੀ ਬਟ ਉਹਨਾਂ ਸਰਕਾਰੀ ਸਕੂਲਾਂ ਵਿੱਚ ਈ ਰਿਕਸ਼ਾ ਦੇ ਉੱਤੇ ਬੱਚੇ ਆ ਰਹੇ ਗੇ ਸਰਕਾਰੀ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਹੈ ਅੰਦਰ ਕੁਰਸੀਆਂ ਤੇ ਬੈਠੇ ਹੈ ਪਰ ਉਹ ਇਹ ਬਾਅਦ ਚੈੱਕ ਨਹੀਂ ਕਰਦੇ ਕਿ ਉਹ ਬੱਚੇ ਕਿਸ ਚੀਜ਼ ਤੇ ਆ ਰਹੇ ਕਿ ਕਿਸ ਸੇਫਟੀ ਤੇ ਆ ਰਹੇ ਕਿਸ ਨਿਯਮਾਂ ਦੀ ਉਲੰਘਣਾ ਕਰ ਰਹੇ ਹੈ ਨਹੀਂ ਕਰ ਰਹੇ ਹੈ ਅਸੀਂ ਉਸੇ ਕੜੀ 'ਚ ਮੱਤ ਦਾਣਾ ਸਕੂਲ ਚੈੱਕ ਕੀਤਾ ਤੇ ਮਾਤਾ ਨਾ ਸਕੂਲ ਦੇ ਜਿਹੜੇ ਪ੍ਰਿੰਸੀਪਲ ਲੱਗੇ ਉਹਨਾਂ ਨੂੰ ਬੁਲਾ ਕੇ ਸਾਫ਼ ਬੱਚਿਆਂ ਨੂੰ ਹਦਾਇਤ ਕਰਨ ਵਾਸਤੇ ਸਪੱਸ਼ਟ ਕਹਿ ਦਿੱਤਾ ਗਿਆ ਹੈ ਜੇ ਮੁੜ ਕੇ ਇਹਨਾਂ ਰਿਕਸ਼ਿਆਂ ਦੇ ਉੱਤੇ ਕੋਈ ਬੱਚਾ ਸਰਕਾਰੀ ਸਕੂਲ ਦੇ ਅੰਦਰ ਆਵੇਗਾ ਅਸੀਂ ਸਕੂਲ ਪ੍ਰਿੰਸੀਪਲ ਅਤੇ ਡਰਾਈਵਰ ਦੇ ਉੱਤੇ ਕਾਰਵਾਈ ਕਰਾਂਗੇ ਫਿਰ ਐਫਆਈਆਰ ਲਾ ਦਿੱਤੀ ਜਾਵੇਗੀ ਅੱਜ ਕਾਜ ਜਿਹੜੇ ਚਲਾਣੇ ਦੇ ਕਟੇਗੇ ਆ ਕਿੰਨੇ ਚਲਾਣ ਕਟੇ ਤੇ ਕਿੰਨੀਆਂ ਗੱਡੀਆਂ ਬੌਂਡੀਆਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੇ ਸੀਨੀਅਰ ਅਫਸਰ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਇਹ ਉਹਨਾਂ ਮੁਤਾਬਕ ਜਿਹੜਾ ਅੱਜ ਜਿਹੜੀ ਬੱਸਾਂ ਦੀ ਚੈਕ ਕਰਾ ਕੀਤੀ ਗਈ ਆ ਤੇ ਕਿੰਨੇ ਫਰ ਗੱਡੀਆਂ ਬੌਂਡੀਆਂ ਦੋ ਗੱਡੀਆਂ ਬੌਂਡ ਹੈ ਟੋਟਲ 10 ਚਲਾਣ ਕੀਤੇ ਗਏ ਸਰ ਕੀ ਕਿਹੜੇ ਕਿਹੜੇ ਕਾਗਜ਼ ਹਨ ਉਹ ਜਿਹੜੇ ਪੁਆਇੰਟ ਨੇ ਅੱਜ ਕੁਝ ਗੱਡੀਆਂ ਜਿਹੜੀਆਂ ਵਾਈਟ ਕਲਰ ਵਿੱਚ येलो ਕਲਰ ਕਲਰ ਰਹੀ ਵੀ ਜਿਨ੍ਹਾਂ ਦਾ ਜਾਇ ਜਿਨ੍ਹਾਂ ਦੇ ਵਿੱਚ ਬੱਚੇ ਓਵਰਲੋਡ ਸੀਗੇ ਬਿਨ ਬਿਨ ਯੂਨੀਫਾਰਮ ਇਹਨਾਂ ਨੇ ਜਿਹੜੇ ਚਲੜ ਕੀਤੇ ਗਏ